ਪਿਛਲੇ 24 ਘੰਟਿਆਂ ਦੌਰਾਨ ਸੋਸ਼ਲ ਮੀਡੀਆ ਉੱਤੇ ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਅਤੇ ਮੈਟ ਗਾਲਾ ਦੇ ਸਮਾਗਮ ਵਿਖੇ ਉਹਨਾਂ ਵੱਲੋਂ ਪਾਇਆ ਗਿਆ ਪਹਿਰਾਵਾ ਅਤੇ ਉਹਨਾਂ ਦੀ ਦਿੱਖ ਸੁਰਖੀਆਂ ਦਾ ਵਿਸ਼ਾ ਬਣੀ ਹੋਈ ਹੈ। ਕਾਫੀ ਚਰਚਾ ਹੋ ਰਹੀ ਹੈ ਕਿ ਇਸ ਵੱਡੇ ਵਿਸ਼ਵ ਪੱਧਰੀ ਮੁਕਾਮ ਉੱਤੇ ਦਿਲਜੀਤ ਦੋਸਾਂਝ ਨੇ ਹਾਜ਼ਰੀ ਲਵਾਈ ਅਤੇ ਪੰਜਾਬ ਅਤੇ ਪੰਜਾਬੀਅਤ ਦਾ ਝੰਡਾ ਬੁਲੰਦ ਕੀਤਾ। ਜਿੱਥੇ ਗੱਲ ਦਿਲਜੀਤ ਦੋਸਾਂਝ ਦੀ ਹੋ ਰਹੀ ਹੈ ਅਤੇ ਸੁਭਾਵਿਕ ਤੌਰ ਉੱਤੇ ਹੋਣੀ ਬਣਦੀ ਵੀ ਹੈ, ਉਸ ਦੇ ਨਾਲ ਨਾਲ ਬਹੁਤ ਸਾਰੇ ਲੋਕੀ ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਜੋ ਸਮਾਗਮ ਹੈ ਅਤੇ ਇਹ ਜੋ ਮੰਚ ਹੈ, ਯਾਨੀ ਕਿ ਮੈਟ ਗਾਲਾ, ਇਸ ਦੀ ਕੀ ਮਹੱਤਤਾ ਹੈ ਅਤੇ ਕਿਵੇਂ ਇਸ ਵਿੱਚ ਹਾਜ਼ਰੀ ਲਵਾਉਣਾ ਆਪਣੇ ਆਪ ਵਿੱਚ ਵੱਡੇ ਮਾਇਨੇ ਰੱਖਦਾ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਮੈਟ ਗਾਲਾ ਦੇ ਇਸੇ ਆਯੋਜਨ ਬਾਰੇ। ਮੈਟ ਗਾਲਾ ਇੱਕ ਅੰਤਰਰਾਸ਼ਟਰੀ ਪੱਧਰ ਦਾ ਮੁਕਾਮ ਹੈ, ਜਿਸ ਨੂੰ ਕਿਸੇ ਸਮੇਂ ਕਾਸਟਿਊਮ ਇੰਸਟੀਚਿਊਟ ਬੈਨੀਫਿਟ ਦੇ ਨਾਂ ਤੋਂ ਜਾਣਿਆ ਜਾਂਦਾ ਸੀ। ਇਹ ਇੱਕ ਸਾਲਾਨਾ ਆਯੋਜਨ ਹੁੰਦਾ ਹੈ। ਪ੍ਰਮੁੱਖ ਤੌਰ 'ਤੇ ਇਸ ਨੂੰ ਫੈਸ਼ਨ ਦੀ ਦੁਨੀਆ ਨਾਲ ਜੁੜਦਾ ਇੱਕ ਆਯੋਜਨ ਮੰਨਿਆ ਜਾਂਦਾ ਹੈ, ਪਰ ਇਸ ਦੇ ਵਿੱਚ ਕਲਾਕਾਰੀ ਅਤੇ ਕਲਾ ਦਾ ਵੀ ਵੱਡੇ ਪੱਧਰ ਉੱਤੇ ਪ੍ਰਗਟਾਵਾ ਹੁੰਦਾ ਹੈ। ਇਸ ਨੂੰ ਸਾਲਾਨਾ ਤੌਰ 'ਤੇ ਅਮਰੀਕਾ ਦੇ ਮੈਨਹਟਨ, ਨਿਊਯਾਰਕ ਵਿਖੇ ਕਰਵਾਇਆ ਜਾਂਦਾ ਹੈ ਅਤੇ Metropolitan Museum of Art Costume Institute ਵੱਲੋਂ ਇਸ ਦੀ ਮੇਜ਼ਬਾਨੀ ਕੀਤੀ ਜਾਂਦੀ ਹੈ। ਇਸ ਵਿੱਚ ਹਾਜ਼ਰੀ ਲਵਾਉਣ ਵਾਲਿਆਂ ਨੂੰ ਆਪਣੇ ਆਪ ਨੂੰ ਅਤੇ ਆਪਣੀ ਸੋਚ ਨੂੰ ਪ੍ਰਗਟਾਉਣ ਦੇ ਲਈ ਫੈਸ਼ਨ ਅਤੇ ਪਹਿਰਾਵੇ ਸੰਬੰਧੀ ਪੇਸ਼ਕਾਰੀ ਦੀ ਪੂਰੀ ਖੁੱਲ੍ਹ ਦਿੱਤੀ ਜਾਂਦੀ ਹੈ, ਤਾਂ ਜੋ ਵੱਖ-ਵੱਖ ਸੱਭਿਆਚਾਰਾਂ ਅਤੇ ਇਸੇ ਤਰ੍ਹਾਂ ਦੀਆਂ ਪਿਛੋਕੜਾਂ ਦਾ ਬਿਹਤਰੀਨ ਮੁਜ਼ਾਹਰਾ ਹੋ ਸਕੇ। ਇਸ ਨੂੰ ਫੈਸ਼ਨ ਦੇ ਸਭ ਤੋਂ ਵੱਡੇ ਆਯੋਜਨ ਵਜੋਂ ਵੀ ਜਾਣਿਆ ਜਾਂਦਾ ਹੈ। ਮੈਟ ਗਾਲਾ ਨੂੰ ਕਰਵਾਏ ਜਾਣ ਦੀ ਕੋਈ ਨਿਸ਼ਚਿਤ ਤਾਰੀਕ ਨਹੀਂ ਹੈ, ਪਰ ਦਿਨ ਜ਼ਰੂਰ ਮੁਕੱਰਰ ਕੀਤਾ ਗਿਆ। ਮੈਟ ਗਾਲਾ ਦੇ ਇਸ ਆਯੋਜਨ ਨੂੰ ਹਰੇਕ ਵਰ੍ਹੇ ਮਈ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਕਰਵਾਇਆ ਜਾਂਦਾ ਹੈ। ਇਸ ਵਿੱਚ ਹਿੱਸਾ ਲੈਣ ਵਾਲੀਆਂ ਸ਼ਖਸੀਅਤਾਂ ਨੂੰ ਅਕਸਰ ਵੋਗ ਦੇ ਪ੍ਰਮੁੱਖ ਪੰਨਿਆਂ ਉੱਪਰ ਪ੍ਰਕਾਸ਼ਿਤ ਕੀਤਾ ਜਾਂਦਾ ਹੈ। ਪਿਛਲੇ ਕੁਝ ਵਰ੍ਹਿਆਂ ਦੌਰਾਨ ਮੈਟ ਗਾਲਾ ਦਾ ਦਾਇਰਾ ਨਿਊਯਾਰਕ ਤੋਂ ਵੱਧਦਾ ਹੋਇਆ ਦੁਨੀਆ ਭਰ ਦੇ ਇੱਕ ਜਾਣੇ ਪਛਾਣੇ ਆਯੋਜਨ ਵਿੱਚ ਤਬਦੀਲ ਹੋਇਆ ਹੈ।
ਇਸ ਨੂੰ ਇੱਕ ਫੰਡ ਰੇਜ਼ਿੰਗ ਆਯੋਜਨ ਵਜੋਂ ਵੀ ਜਾਣਿਆ ਜਾਂਦਾ ਹੈ, ਯਾਨੀ ਕਿ ਟਿਕਟਾਂ ਅਤੇ ਹੋਰ ਸਾਧਨਾਂ ਰਾਹੀਂ ਇਕੱਤਰ ਹੋਈ ਮਾਇਆ ਨੂੰ ਕਈ ਭਲਾਈ ਕਾਰਜਾਂ ਲਈ ਵੀ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ। ਅਤੇ ਇਸ ਆਯੋਜਨ ਦਾ ਇੱਕ ਲੰਮਾ ਇਤਿਹਾਸ ਵੀ ਹੈ। ਸੰਨ 1948 ਤੋਂ ਇਹ ਲਗਾਤਾਰ ਕਰਵਾਇਆ ਜਾ ਰਿਹਾ ਹੈ ਅਤੇ ਇਸ ਦੀ ਸਥਾਪਨਾ ਅਮਰੀਕਾ ਦੇ ਉਸ ਸਮੇਂ ਦੇ ਫੈਸ਼ਨ ਜਗਤ ਦੀ ਇੱਕ ਪ੍ਰਮੁੱਖ ਸ਼ਖਸੀਅਤ ਐਲੀਨੋਰ ਲੈਂਬਰਟ ਵੱਲੋਂ ਕੀਤੀ ਗਈ ਸੀ। ਸਮੇਂ-ਸਮੇਂ ਉੱਪਰ ਕਈ ਵਿਵਾਦ ਵੀ ਇਸ ਆਯੋਜਨ ਦੇ ਨਾਲ ਜੁੜਦੇ ਰਹੇ ਨੇ, ਪਰ ਇਸ ਦੇ ਬਾਵਜੂਦ ਇਸ ਦੀ ਮਕਬੂਲੀਅਤ ਲਗਾਤਾਰ ਬਰਕਰਾਰ ਰਹੀ ਹੈ। ਹੁਣ ਪੰਜਾਬੀਆਂ ਵਿੱਚ ਵੀ ਇਸ ਆਯੋਜਨ ਨੂੰ ਲੈ ਕੇ ਕਾਫੀ ਚਰਚਾ ਹੋਈ ਹੈ, ਕਾਰਨ ਦਿਲਜੀਤ ਦੋਸਾਂਝ ਦੀ ਮਹਾਰਾਜਾ ਵਾਲੀ ਦਿੱਖ ਅਤੇ ਪੇਸ਼ਕਾਰੀ ਸਦਕਾ ਮੈਟ ਗਾਲਾ ਦੇ ਇਸ ਵਿਸ਼ਵ ਪੱਧਰੀ ਆਯੋਜਨ ਵਿੱਚ ਦਸਤਾਰ, ਪੰਜਾਬੀ ਬੋਲੀ, ਪੰਜਾਬੀਅਤ ਅਤੇ ਪੰਜਾਬੀ ਪਹਿਰਾਵੇ ਦੀ ਵੀ ਹਾਜ਼ਰੀ ਲੱਗ ਗਈ ਹੈ, ਜੋ ਕਿ ਆਪਣੇ ਆਪ ਵਿੱਚ ਪੰਜਾਬੀ ਸੱਭਿਆਚਾਰ ਲਈ ਵੀ ਇੱਕ ਵੱਡੀ ਗੱਲ ਕਹੀ ਜਾ ਸਕਦੀ ਹੈ।